ਜਾਵੇ ਗੁਰੂ ਹਰਗੋਬਿੰਦ ਸਾਹਿਬ, ਗੁਰੂ ਕਲਗੀਧਰ ਤੇ ਮਨ ਨੂੰ ਭਾਵੇ। ਜੈਕਾਰਾ ਜਾਵੇ, ਨਿਹਾਲ ਜਾਵੇ, ਗੁਰੂ ਅਮਰਦਾਸ ਮਹਾਰਾਜ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੇਟ ਖੋਲੋ, ਗੇਟ ਤੇ ਆ ਗਈਆਂ ਫੌਜਾਂ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਬੜੀ ਕਿਰਪਾ ਹੋਈ ਆ ਜੋ ਅਸੀਂ ਹੁਣ ਆ ਗਏ ਆ ਆਪਣੇ ਅਸਥਾਨਾਂ ਤੇ ਪੰਜਾਂ ਤਖਤਾਂ ਦੀ ਯਾਤਰਾ ਕਰਕੇ।
ਫੇਰ ਬਪੜਾ ਦੇ ਨਹੀਂ ਕਰਨੇ ਤਾਂ
ਸੋ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਨਿਰਵਿਘਨਤਾ ਸਹਿਤ ਜੋ ਸਾਡੀ ਯਾਤਰਾ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਭਾਈ, ਉਤਰੋ, ਉਤਰੋ, ਉਤਰੋ। ਬਾਬਾ ਗੜਗੱਜ ਸਿੰਘ ਜੀ, ਗੁਰੂ ਅਮਰਦਾਸ ਮਹਾਰਾਜ ਦੇ ਨਤਮਸਤਕ ਹੋਵੋ, ਹੋਵੋ, ਹੋਵੋ ਗਾਂਹ ਭਾਈ।
ਖੜ ਜਾ।
ਹਾਂ ਭਾਈ।
ਰੁਕ ਜਿਓ ਮਾੜੇ ਜਿਹੇ ਭਾਈ ਹੁਣ।
ਆ ਫੜ। ਇੱਕ ਮਿੰਟ ਗਾਂਹ ਜੋ ਗਾਂਹ, ਬਾਅਦ ਚ ਸਮਾਨ ਨਿਕਲਣਾ, ਇੱਕ ਵਾਰੀ ਬਾਹਰ ਨਿਕਲ ਜਾਓ।
ਆਪਣੀਆਂ। ਕੋਈ ਨਹੀਂ ਬਾਬਾ ਜੀ, ਮੈਂ ਚੱਕ ਲੈਂਦੀ ਉੱਥੇ ਸਮਾਨ। ਦੀਦੀ ਫੜਿਓ। ਦੀਦੀ। ਹਾਂ, ਹਾਂ, ਲੈ ਫੜੀ।
ਚਾਰ ਵੀ ਗੁਰੂ ਘਰ ਦਾ।
ਓਏ ਮੇਰੇ ਫੋਨ ਦੀ ਲੀਡ ਕਿਹੜੀ?
ਕੋਈ ਨਹੀਂ ਭਾਈ, ਨਜ਼ਾਰਾ ਕੋਈ ਨਹੀਂ ਆਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਰਸ਼ਨ ਨਹੀਂ ਕਰਾਏ ਇਹਨਾਂ ਨੇ, ਬੰਦੀ ਛੋੜ ਦਾਤੇ ਦੇ ਦਰਸ਼ਨ ਕੋਈ ਨਹੀਂ ਕਰਾਏ। ਇਹਨਾਂ ਨੇ ਪਹੁੰਚਣਾ ਸੀ ਅੱਠ ਵਜੇ। ਜੈਕਾਰਾ ਹੋ ਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਕਲਗੀਧਰ ਤੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਓ, ਬੜੀ ਕਿਰਪਾ ਕੀਤੀ ਹੈ ਜੋ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਆ। ਵਾਹ ਵਾਹਿਗੁਰੂ। ਪੰਜਾਂ ਤਖਤਾਂ ਦੀ ਯਾਤਰਾ। ਗੁਰੂ ਅਮਰਦਾਸ ਮਹਾਰਾਜ ਦੇ ਸਥਾਨਾਂ ਵਿੱਚ ਚੱਲੇ ਸਾਂ। ਆ ਭਾਈ, ਗੇਟ ਖੋਲ੍ਹ ਦਿਓ, ਗੇਟ।
ਕੋਈ ਨਹੀਂ, ਜਦੋਂ ਘੁੰਮ ਫਿਰ ਕੇ ਵੀ ਆ ਗਏ, ਹੁਣ ਕੀ ਦਿੱਕਤ ਹੈ?
ਬੰਦੀ ਛੋੜ ਦਾਤੇ ਦੇ ਨੇ ਕੋਈ ਨਹੀਂ, ਮੈਨੂੰ ਕਹਿੰਦੇ ਅੱਠ ਵਜੇ ਪਹੁੰਚਣਾ ਸੀ।